ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੋੜ ਲਾਉਣ ਦਾ ਇੱਕ ਸਭ ਤੋਂ ਵਧੀਆ ਤਰੀਕਾ। ਜੇ ਆਪਾਂ ਇਸ ਢੰਗ ਨਾਲ ਜੋੜ ਲਾਉਂਦੇ ਹਾਂ ਤੇ ਆਪਣਾ ਜੋੜ ਕਦੀ ਵੀ ਨਹੀਂ ਖਰਾਬ ਹੋ ਸਕਦਾ। ਆਪਾਂ ਵਧੀਆ ਤਰੀਕੇ ਨਾਲ ਉੱਪਰ ਟੇਪਿੰਗ ਕਰ ਦਿੰਦੇ ਹਾਂ, ਟੇਪ ਲਾ ਦਿੰਦੇ ਹਾਂ, ਕਦੀ ਵੀ ਜੋੜ ਇਹ ਟੁੱਟੂਗਾ ਨਹੀਂ, ਖਰਾਬ ਨਹੀਂ ਹੋਊਗਾ, ਗਰਮ ਨਹੀਂ ਹੋਊਗਾ। ਇਹ ਆਪਾਂ ਛੋਟਾ ਜਿਹਾ ਜੋੜ ਲਾ ਕੇ ਇੱਕ ਦੱਸਣ ਲੱਗੇ, ਇਸ ਹਿਸਾਬ ਨਾਲ ਆਪਾਂ ਵੱਡੇ ਤੋਂ ਵੱਡਾ ਜੋੜ ਲਾ ਸਕਦੇ ਹਾਂ। ਆਪਾਂ ਚੰਗੀ ਤਰ੍ਹਾਂ ਮਰੋੜੀਆਂ ਦੇ ਲੈਣੀਆਂ ਤਾਰਾਂ ਨੂੰ ਅਤੇ ਇਹ ਜੋੜ ਦੀ ਗਰੰਟੀ ਦੇ ਸਕਦੇ ਹਾਂ ਵੀ ਕਦੀ ਵੀ ਖਰਾਬ ਨਹੀਂ ਹੋਊਗਾ। ਅਤੇ ਇਸ ਹਿਸਾਬ ਨਾਲ ਆਪਾਂ ਜੋੜ ਲਾ ਕੇ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਲਾ ਸਕਦੇ ਹੋ ਜੋੜ। ਅਤੇ ਇਸ ਉੱਪਰ ਆਪਾਂ ਸੋਲਡਰ ਚਾੜਾਂਗੇ। ਬਾਕੀ ਜਿੱਥੇ ਵੀ ਆਪਾਂ ਲਾ ਲਓ ਲੋਡ ਵਾਲੀਆਂ ਚੀਜ਼ਾਂ ਹੁੰਦੀਆਂ, ਉਹਦਾ ਜੋੜ ਆਪਾਂ ਦੇਖੀਏ ਵੀ ਛੇ ਪਟਾਕਾ ਮਾਰ ਜਾਂਦਾ ਕਈ ਵਾਰੀ। ਜੇ ਤੁਸੀਂ ਇਸ ਹਿਸਾਬ ਨਾਲ ਜੋੜ ਲਾਉਂਗੇ ਤਾਂ ਜੋੜ ਕਦੀ ਪਟਾਕਾ ਨਹੀਂ ਮਾਰੂਗਾ। ਅਤੇ ਵੈਸੇ ਜੋੜ ਲਾਉਣਾ ਹੀ ਸੋਲਡਰ ਕਰਕੇ ਚਾਹੀਦਾ, ਕਦੀ ਵੀ ਜੋੜ ਖਰਾਬ ਨਹੀਂ ਹੋਊਗਾ ਤਾਰਾਂ ਦਾ, ਖਾਸ ਕਰਕੇ ਤਾਂਬੇ ਦਾ। ਤਾਂਬੇ ਦਾ ਜੋੜ ਤਾਂ ਕਦੀ ਖਰਾਬ ਨਹੀਂ ਹੁੰਦਾ ਸੋਲਡਰ ਨਾਲ ਕੀਤਾ ਹੋਇਆ। ਤੁਸੀਂ ਦੇਖ ਸਕਦੇ ਇਸ ਹਿਸਾਬ ਨਾਲ ਆਪਾਂ ਸੋਲਡਰ ਝੱਲਣਾ ਉੱਪਰ। ਅਤੇ ਕਈ ਵਾਰੀ ਤਾਰ ਸੋਲਡਰ ਨੂੰ ਨਹੀਂ ਫੜਦੀ ਅਤੇ ਆਪਾਂ ਜਿਹੜਾ ਕਾਵੀ ਜਾਂ ਸੋਲਡਰ ਆਇਰਨ ਜਿਹਨੂੰ ਕਹਿੰਦੇ, ਉਸ ਉੱਪਰ ਆਪਾਂ ਸੋਲਡਰ ਨਹੀਂ ਢਾਲਣਾ, ਆਪਾਂ ਤਾਰ ਨੂੰ ਗਰਮ ਕਰਨਾ ਜਿਸ ਤਰ੍ਹਾਂ ਸੋਲਡਰ ਢਲ ਜਾਵੇ। ਅਤੇ ਦੇਖ ਸਕਦੇ ਤੁਸੀਂ ਕਿੰਨਾ ਵਧੀਆ ਆਪਣਾ ਜੋੜ ਬਣਿਆ। ਅਤੇ ਇਹ ਜੋੜ ਕਦੀ ਵੀ ਖਰਾਬ ਨਹੀਂ ਹੋਊਗਾ, ਨਾ ਕਦੀ ਗਰਮ ਹੋਊਗਾ। ਮੰਨ ਲਓ ਵੀ ਆਮ ਆਪਾਂ ਨੂੰ ਸ਼ਿਕਾਇਤ ਆਉਂਦੀ ਜਦੋਂ ਕੋਈ ਆਪਾਂ ਜੋੜ ਲਾਉਂਦੇ ਹਾਂ, ਉੱਪਰ ਜ਼ਿਆਦਾ ਲੋਡ ਵਾਲੀ ਚੀਜ਼ ਹੁੰਦੀ ਹੈ ਤਾਂ ਉਹ ਜੋੜ ਗਰਮ ਹੋਣ ਲੱਗ ਪੈਂਦੇ ਆ। ਇਸੇ ਤਰ੍ਹਾਂ ਆਪਾਂ ਫ ਜੇਕਰ ਕਿਸੇ ਫਿਟਿੰਗ 'ਚ ਵੀ ਇੱਦਾਂ ਜੋੜ ਲਾਏ ਜਾਣ ਤਾਂ ਕਦੀ ਵੀ ਕੋਈ ਅੱਗ ਲੱਗਣ ਦੀ ਸਮੱਸਿਆ ਅਤੇ ਕਦੀ ਵੀ ਜੋੜ ਖਰਾਬ ਨਹੀਂ ਹੁੰਦਾ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।